ਸਹਿਕਾਰੀ ਖੰਡ ਮਿੱਲ ਬਟਾਲਾ ਦੇ ਪਿੜਾਈ ਸੀਜ਼ਨ ਦਾ ਆਰੰਭ ਅੱਜ ਕੀਤਾ ਗਿਆ। ਧਾਰਮਿਕ ਸਮਾਗਮ ਤੋਂ ਬਾਅਦ ਰਸਮੀ ਤੌਰ ਤੇ ਪਿੜਾਈ ਦੀ ਸ਼ੁਰੂਆਤ ਕੀਤੀ ਗਈ। ਸ਼ੁਰੂਆਤ ਕਰਨ ਐਮਐਲਏ ਬਟਾਲਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਪਨਬਸ ਪੰਜਾਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵਿਸ਼ੇਸ਼ ਤੌਰ ਤੇ ਪਹੁੰਚੇ। ਐਮਐਲਏ ਬਟਾਲਾ ਸ਼ੈਰੀ ਕਲਸੀ ਨੇ ਕਿਹਾ ਕਿ ਅੱਜ ਪੰਜਾਬ ਦਾ ਕਿਸਾਨ ਹਰ ਵਰਗ ਖੁਸ਼ ਹਨ, ਲੇਕਿਨ ਵਿਰੋਧੀ ਬਿਨਾਂ ਵਜ੍ਹਾ ਹਰ ਚੰਗੇ ਕੰਮ ਦਾ ਵਿਰੋਧ ਕਰਦੇ ਹਨ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ।
ਅੱਜ ਜੀ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ ਸ਼ੂਗਰ ਮਿਲ ਬਟਾਲਾ ਦਾ ਇਕਾਹਠਵਾਂ ਪੜਾਅ ਸੀਜ਼ਨ ਦੋ ਹਜ਼ਾਰ ਤੇਈ ਦਾ ਸ਼ੁਰੂ ਕਰਨ ਜਾ ਰਹੇ ਨੇ। ਮੇਰੇ ਨਾਲ ਬਟਾਲੇ ਤੋਂ ਸਾਡਾ ਵੀਰ ਸ਼ੈਰੀ ਕਲਸੀ ਐਮਐਲਏ, ਉਪ ਪ੍ਰਧਾਨ ਪੰਜਾਬ, ਸਾਡੇ ਜੀਐਮ ਸਾਹਿਬ, ਪੂਰਾ ਸ਼ੂਗਰ ਮਿਲ ਦਾ ਸਟਾਫ, ਸਾਡੇ ਇਲਾਕੇ ਦੇ ਜ਼ਿਮੀਂਦਾਰ ਭਾਈਚਾਰੇ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਭਰਾਵਾਂ ਨੇ ਅਸੀਂ ਰਲ ਮਿਲ ਕੇ ਸ਼ੂਗਰ ਮਿਲ ਬਟਾਲਾ ਦਾ ਇਕਾਹਠਵਾਂ ਪੜਾਅ ਸੀਜ਼ਨ ਸ਼ੁਰੂ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਸਲੂਟ ਹੈ ਕਿ ਜਿਨ੍ਹਾਂ ਨੇ ਤਕਰੀਬਨ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਜੋ ਵੀ ਸ਼ੂਗਰ ਮਿਲ ਹੈ, ਉਹਨਾਂ ਸ਼ੂਗਰ ਮਿੱਲਾਂ ਨੂੰ ਬਹੁਤ ਵੱਡਾ ਇੱਕ ਨਵਾਂ ਪ੍ਰੋਜੈਕਟ ਦਿੱਤਾ ਹੈ। ਥੋੜ੍ਹੇ ਦਿਨ ਪਹਿਲੋਂ ਗੁਰਦਾਸਪੁਰ ਦੀ ਧਰਤੀ ਤੇ ਆਏ ਸੀ, ਉਹਨਾਂ ਨੇ ਬਟਾਲਾ ਸ਼ੂਗਰ ਮਿਲ ਨੂੰ ਵੀ ਦੋ ਸੌ ਤੋਂ ਪਲੱਸ ਕਰੋੜ ਰੁਪਈਆ ਦਿੱਤਾ, ਜਿਹਦੇ ਨਾਲ ਸਾਡੇ ਪੰਜਾਬ ਵਾਸਤੇ, ਸਾਡੇ ਜ਼ਿਮੀਂਦਾਰ ਭਰਾਵਾਂ ਵਾਸਤੇ ਬੜਾ ਵੱਡਾ ਉਪਰਾਲਾ ਹੋਵੇਗਾ ਕਿ ਪੰਜਾਬ ਦੀ ਧਰਤੀ ਤੇ ਪਾਣੀ ਬਹੁਤ ਦਿਨੋਂ ਦਿਨ ਨੀਚੇ ਜਾ ਰਿਹਾ। ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਗੰਨੇ ਦੀ ਬਿਜਾਈ ਕਰੋ, ਕਿਉਂਕਿ ਸਾਡੇ ਪੰਜਾਬ ਦੇ ਪਾਣੀ ਨੂੰ ਸਾਡੇ ਬੱਚਿਆਂ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਬਚਾ ਕੇ ਰੱਖਿਆ ਜਾ ਸਕੇ। ਔਰ ਜਿੰਨੇ ਵੀ ਸਾਡੇ ਸ਼ੂਗਰ ਮਿਲ ਦਾ ਸਟਾਫ ਹੈ, ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਪਿੰਡਾਂ ਤੱਕ ਪਹੁੰਚ ਕਰੋ ਜਿੱਥੇ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ। ਸਾਡੇ ਬਟਾਲੇ ਤੋਂ ਸ਼ੈਰੀ ਕਲਸੀ ਨੇ, ਹੋਰ ਵੀ ਸਾਡੇ ਹਲਕਿਆਂ ਤੋਂ ਜਿੰਨੇ ਵੀ ਐਮਐਲਏ ਸਾਹਿਬਾਨ, ਸਾਡੇ ਹਲਕਿਆਂ ਦੇ ਇੰਚਾਰਜ, ਜਿੰਨੇ ਵੀ ਸਾਡੇ ਮੋਹਤਬਾਰ ਨੇ, ਜੇ ਸਾਡੀ ਲੋੜ ਹੈ ਤੇ ਸਾਨੂੰ ਵੀ ਤੁਸੀਂ ਦੱਸੋ, ਆਪਾਂ ਜੋ ਤੁਹਾਡੀ ਪਿੰਡਾਂ ਤੱਕ ਪਹੁੰਚ ਵਾਸਤੇ ਸੇਵਾ ਨਿਭਾ ਸਕੇ, ਅਸੀਂ ਵੀ ਪਿੰਡਾਂ ਤੱਕ ਮੈਸੇਜ ਲਾਵਾਂਗੇ ਕਿ ਵੱਧ ਤੋਂ ਵੱਧ ਗੰਨੇ ਦੀ ਬਿਜਾਈ ਕਰੋ, ਤਾਂ ਜੋ ਅਸੀਂ ਪੰਜਾਬ ਦੇ ਪਾਣੀ ਨੂੰ ਦੁਬਾਰਾ ਪੰਜਾਬ ਦੇ ਪਾਣੀ ਨੂੰ ਬਚਾ ਸਕੀਏ, ਤਾਂ ਜੋ ਆਉਣ ਵਾਲੀ ਪੀੜ੍ਹੀ ਦੇ ਸਾਡੇ ਕੰਮ ਆ ਸਕੇ।
ਆਹ ਜਿਹੜਾ ਪਲਾਂਟ ਹੈ ਨਾ ਜੀ, ਇਹ ਪੰਦਰਾਂ ਸੌ ਟੀਸੀਡੀ ਦਾ ਪਲਾਂਟ ਹੈ, ਪੁਰਾਣਾ ਪਲਾਂਟ ਹੈਗਾ, ਠੀਕ ਹੈ ਜੀ। ਇਹ ਤਕਰੀਬਨ ਅਸੀਂ ਵੀਹ ਲੱਖ ਕੁਇੰਟਲ ਗੰਨਾ ਪੀੜਾਂਗੇ ਤੇ ਤਕਰੀਬਨ ਦੋ ਲੱਖ ਕੁਇੰਟਲ ਖੰਡ ਬਣੂਗੀ, ਠੀਕ ਹੈ ਜੀ। ਤੇ ਜਿਹੜਾ ਨਵਾਂ ਪ੍ਰੋਜੈਕਟ ਉਹ ਪੈਂਤੀ ਸੌ ਟੀਸੀਡੀ ਦਾ ਹੈ, ਨਾਲ ਚੌਦਾਂ ਮੈਗਾਵਾਟ ਦੀ ਬੱਤੀ ਦੀ ਜਨਰੇਸ਼ਨ ਵੀ ਹੈ, ਜੋ ਚਾਰ ਕੁ ਮਹੀਨੇ ਸਾਨੂੰ ਦਸ ਤੋਂ ਬਾਰਾਂ ਕਰੋੜ ਐਡੀਸ਼ਨਲ ਬੱਤੀ ਦੀ ਸੇਲ ਤੋਂ ਵੀ ਪ੍ਰਾਪਤ ਹੋਏਗੀ।
ਕਿੰਨੇ ਚਿਰ ਚ ਉਹ ਜਿਹੜਾ ਵਾ ਚਾਲੂ ਹੋਏਗਾ?
ਇਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਜਨਵਰੀ ਦੇ ਐਂਡ ਤੱਕ ਇਹ ਪਲਾਂਟ ਕਮਿਸ਼ਨ ਹੋ ਜਾਏ।
ਕਿਸਾਨਾਂ ਨੂੰ ਕੀ ਕਹਿਣਾ?
ਹਾਂਜੀ, ਕਿਸਾਨਾਂ ਨੂੰ ਇਹੀ ਕਹਿਣਾ ਕਿ ਕਿਸੇ ਸਾਡੇ ਤੇ ਪ੍ਰੈਸ਼ਰ ਅਨਡਿਊ ਨਾ ਪਾਉਣ, ਕਿ ਕੈਲੰਡਰ ਜਾਂ ਪਰਚੀ ਦੇ ਹਿਸਾਬ, ਵੈਰਾਈਟੀ ਦੇ ਹਿਸਾਬ ਨਾਲ ਹੀ ਸਾਨੂੰ ਗੰਨਾ ਸਪਲਾਈ ਕਰਨ, ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਰਿਕਵਰੀ ਲੈ ਆ ਕੇ ਆ ਸਕਣ, ਗੰਨਾ ਸਾਫ਼ ਲੈ ਕੇ ਆਉਣ।
ਕਿਸਾਨਾਂ ਨੂੰ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜੀ ਸਾਡੀ ਬਟਾਲਾ ਮਿੱਲ ਜਿਹੜੀ ਹੈ, ਇਹਦੀ ਇਕਾਹਠਵੀਂ ਜਿਹੜਾ ਵੀ ਇਹਦਾ ਸੀਜ਼ਨ ਜਿਹੜਾ ਗੰਨੇ ਦਾ ਉਹ ਸ਼ੁਰੂ ਕਰ ਦਿੱਤਾ ਗਿਆ ਵਾ ਅੱਜ। ਔਰ ਸੋ ਸਾਨੂੰ ਖੁਸ਼ੀ ਇਸ ਗੱਲ ਦੀ ਵੀ ਹੈ ਬਹੁਤ ਜ਼ਿਆਦਾ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਗਿਆਰਾਂ ਰੁਪਏ ਰੇਟ ਜਿਹੜਾ ਗੰਨੇ ਦਾ ਉਹ ਵੀ ਵਧਾ ਕੇ ਜਿਹੜੇ ਕਿਸਾਨ ਖੁਸ਼ ਕੀਤੇ ਨੇ। ਔਰ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਮਿੱਲਾਂ ਦੇ ਕਰਮਚਾਰੀ ਨੇ, ਜਿਹੜੇ ਇਹਨਾਂ ਦੇ ਕਾਫੀ ਲੰਮੇ ਸਮੇਂ ਤੋਂ ਛੇਵਾਂ ਪੇ ਕਮਿਸ਼ਨ ਦਾ ਜਿਹੜਾ ਕੰਮ ਰੁਕਿਆ ਪਿਆ ਸੀ, ਉਹ ਵੀ ਜਿਹੜਾ ਵਾ ਇਹਨਾਂ ਨੂੰ ਆਪਾਂ ਦੇ ਦਿੱਤਾ, ਸਰਕਾਰ ਵੱਲੋਂ ਮੁਹੱਈਆ ਕਰਵਾ ਦਿੱਤਾ। ਸੋ ਮੈਂ ਕਹਿਣ ਦਾ ਭਾਵ ਮੈਨੂੰ ਤੇ ਹੁਣ ਹਰ ਪਾਸੇ ਖੁਸ਼ੀਆਂ ਖੁਸ਼ੀਆਂ ਨਜ਼ਰ ਆ ਰਹੀਆਂ ਨੇ। ਸੋ ਮੇਰੇ ਨਾਲ ਮੇਰਾ ਵੀਰ ਬਲਬੀਰ ਪੰਨੂ ਜੀ, ਹਲਕਾ ਫਤਿਹਗੜ੍ਹ ਚੂੜੀਆਂ ਇੰਚਾਰਜ ਔਰ ਪਨਸਪ ਪੰਜਾਬ ਚੇਅਰਮੈਨ, ਉਹ ਵੀ ਨਾਲ ਨੇ। ਅਸੀਂ ਭਰਾਵਾਂ ਨੇ ਆ ਕੇ ਮਿਲ ਦਾ ਵਧੀਆ ਜੋ ਕੋਈ ਦੇਖਿਆ ਵੀ ਆ ਕੇ ਕੋਈ ਕਮੀ ਪੇਸ਼ੀ ਨਾ ਨਜ਼ਰ ਆਵੇ। ਸੋ ਜੀਐਮ ਸਾਹਿਬ ਵੱਲੋਂ ਵੀ ਬਹੁਤ ਵਧੀਆ ਢੰਗ ਨਾਲ ਉਪਰਾਲਾ ਕੀਤਾ ਗਿਆ। ਸੋ ਇਸ ਕਰਕੇ ਸਾਰੇ ਹੀ ਕਿਸਾਨ ਵੀਰ ਵੀ, ਸਾਡੇ ਮਿਲ ਦੇ ਕਰਮਚਾਰੀ ਵੀਰ ਵੀ ਔਰ ਸਰਕਾਰ ਆਪਾਂ ਵੀ, ਅਸੀਂ ਸਾਰੇ ਹੀ ਵਧਾਈ ਦੇ ਪਾਤਰ ਹਾਂ ਜੀ। ਸੋ ਇਸ ਤਰ੍ਹਾਂ ਹੀ ਖੁਸ਼ੀਆਂ ਭਰਿਆ ਖੇੜਾ ਜਿਹੜਾ ਚੱਲਦਾ ਰਹੇ।
ਕਿਸਾਨਾਂ
ਸਾਡੇ ਮਿਲ ਦੇ ਕਰਮਚਾਰੀ ਵੀ ਭਰਾ ਸੀ। ਦੇਖੋ, ਪਚੱਤਰ ਸਾਲਾਂ ਦਾ ਉਲਝਿਆ ਕੰਮ ਸਾਡੇ ਟੇਬਲ ਤੇ ਆ ਗਿਆ। ਹੁਣ ਹਰ ਇੱਕ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਪਹਿਲਾਂ ਮੇਰੀ ਵਾਰੀ ਆ ਜਾਵੇ, ਪਹਿਲਾਂ ਮੇਰੀ ਵਾਰੀ ਆ ਜਾਵੇ। ਹਰ ਕੰਮ ਨੂੰ ਟਾਈਮ ਲੱਗਦਾ ਜੀ। ਦੇਖੋ, ਆਸਤੇ ਆਸਤੇ ਜਿਉਂ-ਜਿਉਂ ਸਮਾਂ ਬੀਤ ਰਿਹਾ, ਤਿਉਂ-ਤਿਉਂ ਜਿਹੜਾ ਕੰਮ ਹੈ ਤੁਹਾਡੇ ਸਾਹਮਣੇ ਪ੍ਰਤੱਖ ਤੁਹਾਨੂੰ ਨਜ਼ਰ ਆ ਰਿਹਾ। ਖੁਸ਼ਹਾਲੀ ਜਿਹੜੀ ਹੈ ਪੰਜਾਬ ਦੀ, ਆਪਾਂ ਗੱਲ ਕਰਦੇ ਸੀ ਪੰਜਾਬ ਖੁਸ਼ਹਾਲ ਕਰਾਂਗੇ, ਉਹ ਖੁਸ਼ਹਾਲੀ ਜਿਹੜੀ ਆ ਉਹ ਨਜ਼ਰ ਆਉਣੀ ਜਿਹੜੀ ਸ਼ੁਰੂ ਹੋ ਰਹੀ।
ਤੀ ਤੀਰਥ ਯਾਤਰਾ ਤੀ।
ਸਰ, ਮਿੱਲ ਜਿਹੜੀ ਵੱਡੀ ਹੋ ਰਹੀ, ਮਿੱਲ ਵੱਡੀ ਹੋ ਰਹੀ ਹੈ, ਇਹਨਾਂ ਰੋਜ਼ਗਾਰ ਵੀ ਲੋਕਾਂ ਨੂੰ ਜ਼ਿਆਦਾ ਮਿਲੇਗਾ।
ਤੁਹਾਡੇ ਸਾਹਮਣੇ ਹੀ ਹੈ ਜੀ ਇਹ। ਜਿੱਦਣ ਉਹ ਮਿਲ ਦਾ ਉਦਘਾਟਨ ਕਰਾਂਗੇ ਵੱਡੀ ਦਾ, ਉਦਣ ਇਹ ਵਾਲੀ ਗੱਲ ਕਰਾਂਗੇ, ਨਾਲੇ ਤੁਹਾਨੂੰ ਸਾਰਾ ਦੱਸ ਦਿਆਂਗੇ ਕੀ ਰੋਜ਼ਗਾਰ ਹੈ। ਅੱਜ ਤੇ ਆਪਾਂ ਕਿਸਾਨ ਵੀਰਾਂ ਨੂੰ ਮੁਬਾਰਕਬਾਦ ਦਿੰਦੇ ਆ ਔਰ ਨਾਲ ਆਪਣੇ ਮਿਲ ਦੇ ਕਰਮਚਾਰੀ ਵੀਰਾਂ ਨੂੰ ਮੁਬਾਰਕਬਾਦ ਦਿੰਦੇ ਆ, ਤਾਂ ਜੋ ਕਿ ਇਸ ਤਰ੍ਹਾਂ ਹੀ ਹੱਸਦੇ ਵਸਦੇ ਰਹਿਣ, ਖੇਡਦੇ ਰਹਿਣ, ਵੀ ਕਹਿਣ ਦਾ ਭਾਵ ਕੰਮ ਜਿਹੜੇ ਲੋਕਾਂ ਦੇ ਵਧੀਆ ਉਚੇਰੇ ਢੰਗ ਨਾਲ ਇਮਾਨਦਾਰੀ ਨਾਲ ਕਰਦੇ ਰਹਿਣ। ਸੋ ਕਿਹੜਾ ਬਿਆਨ ਆਇਆ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ? ਕੋਈ ਆਇਆ ਜੇ ਇਹਨਾਂ ਨੂੰ? ਤੇ ਮੈਂ ਵਿਰੋਧੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹ ਤੇ ਜਿਹੜੇ ਸ਼ਹੀਦਾਂ ਨੂੰ ਮਾਣ ਸਨਮਾਨ ਇੱਕ ਕਰੋੜ ਦੀ ਰਾਸ਼ੀ ਜਿਹੜੀ ਪੰਜਾਬ ਸਰਕਾਰ ਦੇਣ ਦੇ, ਮੈਂ ਕਹਿੰਦਾ ਹੋਰ ਕੁਝ ਨਹੀਂ ਕਰਨਾ, ਉਹਦੀ ਸਿਫਤ ਹੀ ਕਰ ਦੇਣ, ਕਰਦੇ। ਇਹ ਵਿਰੋਧੀਆਂ ਦੀ ਗੱਲ ਨਾ ਕਰਿਆ ਕਰੋ, ਇਹ ਵਿਚਾਰੇ ਹੈ ਹੀ ਵਿਰੋਧ ਕਰਨ ਜੋਗੇ ਨੇ। ਲੋਕਾਂ ਨੇ ਇਹਨਾਂ ਨੂੰ ਹੁਣ ਇਹਨਾਂ ਨੂੰ ਵਿਹਲੇ ਕਰਤਾ ਹੈ, ਹੁਣ ਰਹਿ ਕੀ ਗਿਆ ਇਹਨਾਂ ਕੋਲ? ਜੇ ਵਿਰੋਧ ਵੀ ਨਾ ਕਰਨ ਤਾਂ ਫਿਰ ਪੱਲੇ ਇਹਨਾਂ ਦੇ ਕੀ ਰਹਿ ਗਿਆ? ਸੋ ਮੇਰੀ ਬੇਨਤੀ ਆ, ਆਪਾਂ ਕੰਮ ਕਰ ਰਹੇ ਆ, ਆਪਾਂ ਪੁਰਾਣੀਆਂ ਜਿਹੜੀਆਂ ਇਹਨਾਂ ਦੀਆਂ ਲਕੀਰਾਂ ਸੀ ਆਪਾਂ ਉਹਨਾਂ ਨੂੰ ਮਿਟਾ ਕੇ ਨਵੀਆਂ ਲਕੀਰਾਂ ਖਿੱਚ ਰਹੇ ਹਾਂ, ਲੋਕਾਂ ਨੂੰ ਵਧੀਆ ਰੋਜ਼ਗਾਰ ਦੇ ਰਹੇ ਹਾਂ ਔਰ ਲੋਕਾਂ ਨੂੰ ਇਮਾਨਦਾਰੀ ਦੇ ਰਾਹ ਤੇ ਉਹ ਜਿਹੜਾ ਪੰਜਾਬ ਉਲਝਿਆ ਸੀ ਉਹਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ।